ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹੁਣ ਸਿੱਖ ਕੌਮ ਬਹੁਤ ਹੀ ਦਰਪੇਸ਼ ਮੁਸ਼ਕਲਾਂ ਵਿੱਚੋਂ, ਬੜੇ ਗੰਭੀਰ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਹੈ, ਅਜਿਹੇ ਜਿਹੜੇ ਮਸਲੇ ਨੇ, ਸਿੱਖ ਕੌਮ ਦੇ ਅੰਦਰੂਨੀ ਮਸਲੇ ਨੇ, ਉਹ ਹਮੇਸ਼ਾ ਹੀ ਟੇਬਲ ਟਾਕ ਰਾਹੀਂ ਸੂਝਵਾਨਤਾ ਨਾਲ ਹੱਲ ਹੋਣੇ ਚਾਹੀਦੇ ਆ, ਨਾ ਕਿ ਉਸ ਨੂੰ ਕਿਸੇ ਵੀ ਆਗੂ ਵੱਲੋਂ, ਕਿਸੇ ਵੀ ਸ਼ਖਸੀਅਤ ਵੱਲੋਂ ਭਰਾ ਮਾਰੂ ਜੰਗ ਵੱਲ ਧਕੇਲਣ ਦੀ ਕੋਸ਼ਿਸ਼ ਨਹੀਂ ਹੋਣੀ ਚਾਹੀਦੀ। ਅਸੀਂ ਇਹ ਸਮਝਦੇ ਹਾਂ, ਜਿਹੜੀ ਇਹ ਕਾਰਵਾਈ ਹੋਈ ਹੈ ਅਕਾਲ ਤਖਤ ਤੋਂ ਜਾਂ ਬਾਦਲ ਅਕਾਲੀ ਦਲ ਵੱਲੋਂ ਜਾਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ, ਇਹ ਮੰਦਭਾਗੀ ਹੈ, ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਅਕਾਲ ਤਖਤ ਤੋਂ ਜੋ ਸੁਖਬੀਰ ਸਿੰਘ ਬਾਦਲ ਤੇ ਦੂਜੇ ਜਿਹੜੇ ਲੀਡਰ ਨੇ, ਉਹਨਾਂ ਨੂੰ ਜੋ ਸਜ਼ਾਵਾਂ ਲਾਈਆਂ ਗਈਆਂ, ਤਨਖਾਹ ਲਈਆਂ ਗਈਆਂ, ਉਹਨਾਂ ਨੂੰ ਟਾਲਣ ਦੇ ਬਜਾਏ, ਉਹਨਾਂ ਨੂੰ ਪੂਰਨ ਕਰਨ ਦੀ ਬਜਾਏ, ਉਹਨਾਂ ਨੂੰ ਹੋਰ ਭੰਬਲ ਭੂਸੇ 'ਚ ਪਾਉਣ ਲਈ ਵਾਸਤੇ ਇਹ ਸਾਰਾ ਕੁਝ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਬਾਦਲ ਅਕਾਲੀ ਦਲ ਵੱਲੋਂ ਤੇ ਬਾਗੀ ਅਕਾਲੀ ਦਲ ਵੱਲੋਂ ਤੇ ਦੂਜਿਆਂ ਵੱਲੋਂ। ਇਹ ਬਿਲਕੁਲ ਨਹੀਂ ਹੋਣੀ ਚਾਹੀਦੀ। ਜੋ ਅਕਾਲ ਤਖਤ ਦਾ ਹੁਕਮ ਹੈ, ਉਹ ਹਰ ਸਿੱਖ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ ਤੇ ਜੋ ਇਹਨਾਂ ਨੇ ਗੁਨਾਹ ਬੱਜਰ ਕੀਤੇ ਹੈ, ਉਹਦੀਆਂ ਸਜ਼ਾਵਾਂ ਜਿਹੜੀਆਂ ਜੋ ਇਹਨਾਂ ਨੂੰ ਮਿਲੀਆਂ, ਉਹ ਪੂਰੀਆਂ ਕਰ ਲਈਆਂ ਇਹਨਾਂ ਨੇ। ਅੱਗੇ ਵੀ ਜੋ ਆਪਣੇ ਪਸ਼ਚਾਤਾਪ ਕਰਨਾ ਚਾਹੀਦਾ ਹੈ, ਨਾ ਕਿ ਹੁਣ ਉਹਨਾਂ ਪਸ਼ਚਾਤਾਪ ਕਰਨ ਤੋਂ ਉਪਰੰਤ ਇਹ ਆਪਣੇ ਆਪ ਨੂੰ ਫਿਰ ਦੁੱਧ ਧੋਤੇ ਸਮਝਣ। ਸਿੱਖ ਕੌਮ ਨੇ ਇਹਨਾਂ ਨੂੰ ਮਾਫ ਨਹੀਂ ਕੀਤਾ। ਅਕਾਲ ਤਖਤ ਨੇ ਇਹਨਾਂ ਨੂੰ ਲਾਤੀਆਂ ਹੈ, ਪਰ ਸਿੱਖ ਕੌਮ ਨੇ ਇਹਨਾਂ ਨੂੰ ਅੰਦਰੂਨੀ ਆਤਮਿਕ ਤੌਰ ਤੇ ਮਾਫ ਨਹੀਂ ਕੀਤਾ, ਕਿਉਂਕਿ ਸਿੱਖ ਕੌਮ ਦੇ ਬਹੁਤ ਵੱਡੇ ਗੁਨਾਹਗਾਰ ਨੇ। ਇਸ ਲਈ ਇਹਨਾਂ ਨੂੰ ਆਪਣੇ ਆਪ ਹੀ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਕੇ ਸਿਆਸਤ ਤੋਂ, ਧਰਮ ਤੋਂ ਪਾਸੇ ਹੋ ਜਾਣਾ ਚਾਹੀਦਾ ਹੈ ਤੇ ਜੋ ਸਮਾਜਿਕ ਕਾਰਵਾਈਆਂ ਮਾੜੀ ਮੋਟੀ ਉਹ ਕਰਦੇ ਰਹਿਣ, ਲੇਕਿਨ ਸਿਆਸਤ ਵਿੱਚ ਹੁਣ ਇਹਨਾਂ ਦੀ ਕੋਈ ਦਖਲਅੰਦਾਜ਼ੀ ਨਹੀਂ। ਨਾ ਹੀ ਸਿੱਖ ਕੌਮ ਨੇ ਇਹਨਾਂ ਨੂੰ ਕਦੇ ਪ੍ਰਵਾਨ ਕਰਨਾ ਹੈ ਤੇ ਨਾ ਹੀ ਕਦੇ ਇਲੈਕਸ਼ਨਾਂ ਵਿੱਚ ਜਾਂ ਹੋਰ ਕਿਸੇ ਵਿੱਚ ਇਹਨਾਂ ਨੂੰ ਮਾਨਤਾ ਦੇਣੀ ਹੈ। ਬਿਹਤਰ ਇਹੀ ਹੈ ਵੀ ਸਿੱਖ ਕੌਮ ਨੂੰ ਭਰਾ ਮਾਰੂ ਜੰਗ ਵਿੱਚ ਧਕੇਲਣ ਦੀ ਬਜਾਏ ਇਹ ਸਮੇਂ ਦੀ ਨਜ਼ਾਕਤ ਨੂੰ ਵੇਖਦੇ ਹੋਏ ਆਪਣੇ ਆਪ ਹੀ ਆਪਣੀਆਂ ਅਹੁਦਿਆਂ ਤੋਂ ਪਾਸੇ ਹੋ ਕੇ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਤਾਂ ਇਹ ਬਿਹਤਰ ਹੋਵੇਗਾ। ਇਹਨਾਂ ਨੂੰ ਇਸ ਤੇ ਪਹਿਰਾ ਦੇਣਾ ਚਾਹੀਦਾ।
ਅਕਾਲੀ ਦਲ ਅੰਮ੍ਰਿਤਸਰ ਜਥੇਦਾਰ ਦੇ ਨਾਲ ਸਹਿਯੋਗ ਕਰੂਗਾ ਕਿੱਦਾਂ?
ਕਿਸ ਸੰਬੰਧ ਵਿੱਚ?
ਜਿਵੇਂ ਉਹਨਾਂ ਦੇ ਉੱਤੇ ਇਹ ਜਿਹੜੇ ਐਲੀਗੇਸ਼ਨ ਲੱਗੇ ਨੇ, ਉਹਨਾਂ ਨੂੰ ਦਮਦਮਾ ਜਿਹੜੇ ਉੱਥੇ ਦਾ ਜਥੇਦਾਰ ਤੋਂ ਵੀ ਕਰਿਆ ਗਿਆ, ਇਹਨਾਂ ਨੂੰ ਕਾਰਜਕਾਰੀ ਹੋਰ ਲਾਤਾ ਜੀ।
ਅਸੀਂ ਇਸ ਲੜਾਈ ਨੂੰ ਭਰਾ ਮਾਰੂ ਜੰਗ ਵਿੱਚ, ਭਰਾ ਮਾਰੂ ਜੰਗ ਸਮਝਦੇ ਹਾਂ। ਇਹਦੇ ਵਿੱਚ ਕਿਸੇ ਨੂੰ ਵੀ ਇਸ ਗੱਲ ਨੂੰ ਭੜਕਾ ਕੇ, ਇਸ ਗੱਲ ਨੂੰ ਵਧਾ ਕੇ ਸਿੱਖ ਕੌਮ ਦੀ ਭਰਾ ਮਾਰੂ ਜੰਗ ਨੂੰ ਉਤਸ਼ਾਹਤ ਨਹੀਂ ਕਰਨਾ ਚਾਹੀਦਾ, ਬਲਕਿ ਇਹ ਮਸਲਿਆਂ ਨੂੰ ਮਿਲ ਬੈਠ ਕੇ ਵਿਚਾਰਨਾ ਚਾਹੀਦਾ ਹੈ। ਜਿਹੜੇ ਬਾਦਲ ਅਕਾਲੀ ਦਲ ਆ, ਉਹ ਰੁੱਖ ਬਦਲ ਰਿਹਾ ਹੈ। ਸਾਰੀ ਜੋ ਹੁਣ ਸਿੱਖ ਕੌਮ ਵਿੱਚ ਗੱਲ ਵਿਚਰ ਰਹੀ ਹੈ, ਜੋ ਸੱਚ ਮੱਖਣ ਉੱਪਰ ਆਇਆ ਹੈ, ਉਹਨੂੰ ਦੱਬਣ ਦੀ ਬਜਾਏ ਉਹਨੂੰ ਦੱਬਣ ਲਈ ਇਹ ਸਾਰਾ ਕੁਝ ਕਰ ਰਿਹਾ ਹੈ, ਨਾ ਕਿ ਉਹ ਸੱਚ ਨੂੰ ਪ੍ਰਵਾਨ ਕਰ ਰਿਹਾ। ਸੱਚ ਨੂੰ ਪ੍ਰਵਾਨ ਕਰਕੇ ਜੋ ਸਿੱਖ ਸੰਗਤ, ਸਿੱਖ ਕੌਮ ਚਾਹੁੰਦੀ ਹੈ, ਉਹਦੇ ਮੁਤਾਬਕ ਉਹ ਅਮਲ ਕਰੇ, ਨਾ ਕਿ ਸਿੱਖ ਕੌਮ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ, ਸਿੱਖੀ ਮਰਿਆਦਾਵਾਂ ਤੋਂ, ਸਿੱਖੀ ਅਸੂਲਾਂ ਨੂੰ ਬਗਾਵਤ ਕਰਕੇ ਕੋਈ ਅਜਿਹੀ ਕਾਰਵਾਈ ਕਰੇ ਜਿਸ ਨਾਲ ਸਿੱਖ ਕੌਮ ਦੁਬਾਰਾ ਫਿਰ ਕੋਈ ਕੁਐਸਚਨ ਮਾਰਕ ਆਵੇ, ਕੌਮਾਂਤਰੀ ਪੱਧਰ ਤੇ ਜਾਂ ਸੰਗਤ ਦੇ ਰੂਪ ਵਿੱਚ ਦਾਗੀ ਹੋਵੇ। ਇਹ ਅਜਿਹਾ ਅਮਲ ਕੋਈ ਨਹੀਂ ਕਰਨਾ ਚਾਹੀਦਾ।